ਘਰੇ ਜਾ ਕੇ ਤਾਂ ਉਦੋਂ ਬਿਮਾਰ ਹੋ ਗਿਆ, ਖੇਤ ਗੇੜਾ ਮਾਰਦਾ ਹੀ ਵਧੀਆ। ਪੁੱਤਰਾ ਮੇਰੀ ਰਹਿਮੀ ਸਕਾ ਦੀ।
ਉਹ ਬਾਪੂ ਪੱਤ ਝਾੜਾ ਹੁਣ ਸੁੱਕ ਜਾਂਦੇ।
ਪੱਤ ਝੜ ਕੇ ਪੁੱਤਾਂ ਵਾਂਗੂ ਪਾਲੀ ਸੀ ਮੈਂ।
ਓਏ ਤਾਂ ਸੁੱਕ ਜਾਂਦੇ ਆ ਪੱਤ ਝੜ ਦੇ ਵਿੱਚ, ਕੋਈ ਨਹੀਂ ਪਾਣੀ ਪਾਦਾ ਕਰਾਂਗੇ ਆਇਆ।
ਹਾਂ, ਪਾਣੀ ਨੂੰ ਪਾਣੀ ਕੀ, ਇਹਨੂੰ ਕੋਈ ਰੇ ਸਪਰੇ ਵੀ ਕਰੋ। ਰੋਕ ਰੋਕ ਤਾਰ ਪੁੱਤਰਾ ਥੱਲੇ ਮੈਨੂੰ।
ਉਹ ਬਾਪੂ ਹੁਣ ਕੀ ਹੋਇਆ?
ਆ ਕਣਕ ਵੀ ਪੀਲੀ ਜੀ ਪਈ ਲੱਗਦੀ ਆ ਮੈਨੂੰ।
ਉਹ ਬਾਪੂ ਕੋਈ ਨਹੀਂ ਭੂੰਡ ਆਉਂਦਾ ਪਿਆ, ਉਹ ਟੈਕਨੋਲੋਜੀ ਵਾਲਾ ਤੇ ਆਪੇ ਘਰ ਜਾਂਦਾ ਉਹ ਸਾਰੀ।
ਕੀ ਟੋਕ ਟੋਕ ਜੀ, ਮੈਨੂੰ ਨਹੀਂ ਪਤਾ ਟੋਕ ਟੋਕ ਜੀ। ਡਰਮੀ ਡਰਮੀ ਨਾ ਕਰ ਲੋ, ਮਰ ਜੋ।
ਉਹ ਡਰਮੀ ਨਾਲ ਦਸ ਦਿਨ ਲੱਗ ਗਏ ਨੇ ਬਾਪੂ, ਉਹ ਭੂੰਡ ਘੰਟੇ ਜਾ ਕੇ ਕਰ ਜੂਗਾ।
ਉਹ ਘੰਟੇ ਨੂੰ ਮਾਰ ਗੋਲੀ, ਤੂੰ ਡਰਮੀ ਲਿਆ ਕਰੋ, ਉਹਦੇ ਨਾਲ ਕਰ ਕਣਕ ਦਾ ਪੀਲੀ ਪਈ ਪਈ ਆ।
ਉਹ ਜਾ ਯਾਰ, ਚੰਗਾ ਭਰਾਵਾ ਡਰਮੀ ਨਾ ਕਰ ਲਾਂਗੇ ਕੋਈ ਨਹੀਂ।
ਭਾ ਪੁੱਤਰਾ ਮੈਨੂੰ ਥੱਲੇ ਚੱਕਰ ਜਾ ਆਈ ਜਾਂਦਾ।
ਉਹ ਬਾਪੂ ਤੈਨੂੰ ਕਹੀ ਨਾ ਖੇਤ ਉਦੋਂ ਤਾਂ ਜਦ ਨਹੀਂ ਛੱਡਦਾ ਹੁੰਦਾ, ਉਹ ਲੰਬੂ ਬਣ ਜਾਂਦਾ, ਮੈਂ ਤਾਂ ਖੇਤ ਲੈ ਕੇ ਚੱਲੋ। ਤੈਨੂੰ ਡਾਕਟਰ ਨੇ ਵੀ ਕਿਹਾ ਸੀ ਜਿੰਨਾ ਚਿਰ ਠੀਕ ਨਹੀਂ ਹੁੰਦਾ ਆਸੇ ਪਾਸੇ ਨਾ ਜਾਈ ਕਰੂੰ, ਘਰੇ ਰਹੀ, ਜਦ ਨਹੀਂ ਛੱਡਦਾ ਹੁੰਦਾ ਤੂੰ।
ਪੁੱਤਰਾ ਉਹ ਸਪਰੇਅ ਵਾਲੇ ਮੁੰਡੇ ਨੂੰ ਸੱਦ।
ਉਹ ਤਾਇਆ ਮੜੀ ਜੀ ਗੱਲ ਸੁਣ ਕੇ ਜਾਈ ਬਾਪੂ ਦੀ। ਉਹ ਤਾਇਆ ਕਿੰਨੇ ਪੈਸੇ ਲੈਨੇ ਇੱਕ ਭੂੰਡ ਦੇ?
ਚਾਲੀ ਰੁਪਏ।
ਚਾਲੀ ਰੁਪਏ ਤੇ ਆਪਣੇ ਤੀਹ ਕਿੱਲੇ ਆ।
ਅੱਛਾ,
ਤਾਇਆ ਕਰ ਦੇਂਗਾ ਨਾ ਸਪਰੇਅ ਕੱਲ ਨੂੰ?
ਉਹਨਾਂ ਨੇ ਲੈ ਕੇ ਆਓ ਜਿਹੜੇ ਉਹ ਕਰਦੇ ਟਰੈਕਟਰਾਂ ਵਾਲੇ। ਸਾਨੂੰ ਤਾਂ ਤੁਸੀਂ ਮਗਰੋਂ ਸਾਥ ਜਦੋਂ ਕਣਕ ਵੱਡੀ ਹੋਈ ਨਹੀਂ, ਜਦੋਂ ਠੇਡੇ ਵੱਜਦੇ। ਚਲ ਮੈਨੂੰ ਦੱਸ ਦੇ, ਜਦੋਂ ਸੜਕ ਨਹੀਂ ਹੋਈ, ਮੈਂ ਮੈਂ ਅੱਜ ਇੱਧਰ ਕਰਦਾ।
ਠੀਕ ਆ ਜੀ,
ਉਹ ਤੇਰੀ ਟੈਕਨੋਲੋਜੀ ਤੋਂ ਕੀ ਕਰਨਾ, ਆ ਡਰਮੀ ਨਾ ਕਰਿਆ ਕਰੋ ਨਾ, ਕਣਕ ਨਹੀਂ ਮਿੱਧੀ ਜਾਂਦੇ, ਗਰੀਬਾਂ ਦੀ ਵੀ ਰੋਟੀ ਚੱਲਦੀ ਆ। ਠੀਕ ਆ
ਠੀਕ ਆ ਬਾਪੂ, ਕੋਈ ਨਹੀਂ ਕਹਿ ਦਿੱਤਾ ਉਹਨੂੰ।
ਪੁੱਤਰਾ, ਆ ਤੇਰੀ ਟੈਕਨੋਲੋਜੀ ਨੇ ਤਾਂ ਗਰੀਬਾਂ ਦੀ ਰੋਟੀ ਖੋਲੀ, ਮੁੜ ਕੇ ਕਹਿ ਦਿੰਦੇ ਆ ਗਰੀਬਾਂ ਦੇ ਮੁੰਡੇ ਕੰਮ ਨਹੀਂ ਕਰਦੇ। ਪੁੱਤਰਾ ਆ ਤੇਰੀ ਟੈਕਨੋਲੋਜੀ ਨੇ ਤਾਂ ਕੰਮ ਹੀ ਖਰਾਬ ਕਰਤਾ। ਪਹਿਲਾਂ ਨਾ ਪੁਰਾਣੇ ਸਮਿਆਂ 'ਚ ਭਾਈਚਾਰਾ ਇਕੱਠਾ ਖੇਤ ਆਉਂਦਾ ਸੀ, ਤੀਆਂ ਵਾਂਗੂ ਦਿਨ ਲੰਘਦੇ ਸੀ।
ਉਹ ਬਾਪੂ ਹੁਣ ਜ਼ਮਾਨਾ ਬਦਲ ਗਿਆ, ਤੇਰੇ ਸਮਝ ਚ ਨਹੀਂ ਹੋਣੀਆਂ ਇਹ ਗੱਲਾਂ, ਕਿੰਨੀਆਂ ਮਸ਼ੀਨਾਂ ਆ ਗਈਆਂ।
ਠਾ ਪੁੱਤਰਾ ਮੈਨੂੰ।
ਚੱਲ ਬਾਪੂ ਧਿਆਨ ਨਾਲ ਬਾਪੂ, ਆ ਗਈ ਮੋਟਰ ਆਪਣੀ, ਲੈ ਫਿਰ ਬਹਿਣਾ।
ਤੁਸੀਂ ਤਾਂ ਦੇ ਪੁੱਤਰਾ ਕੋਠੀ ਪਾਤੀ, ਇੱਟਾਂ ਡਲੇ ਦਾ ਉਵੇਂ ਹੀ ਪਏ ਆ। ਆ ਵੀ ਗਾਲਤੀ ਆ, ਲਾਤੀ ਅੱਗ।
ਉਹ ਬਾਪੂ ਮਿਸਤਰੀ ਨੇ ਮਿਲਿਆ ਸੀ, ਹੁਣ ਗੱਲ ਹੋਈ ਆ, ਕੱਲ ਨੂੰ ਆਊਗਾ ਉਹ।
ਆ ਤਾਂ ਮੇਰੀ ਜਾਨ ਤੋਂ ਪਿਆਰੀ ਸੀ, ਦਿਨ ਰਾਤ ਇੱਥੇ ਹੀ ਰਹੀਦਾ ਸੀ। ਹੋਰ
ਬਾਪੂ ਜ਼ਮਾਨਾ ਵੀ ਬਦਲ ਗਿਆ ਨਾ ਫਿਰ।
ਪੁੱਤਰਾ ਚੋਰੀਆਂ ਬਹੁਤ ਹੁੰਦੀਆਂ, ਕੋਠੜੀ ਪਾ ਲੋ, ਤੁਹਾਨੂੰ ਤਾਈਓ ਮਰਿਆ ਮੈਂ। ਆ ਪੁੱਤਰੋ ਇੱਟਾਂ ਗਲੀ ਜਾਂਦੀਆਂ, ਚੱਕ ਕੇ ਇਹਨੂੰ ਸਾਈਡ ਤੇ ਰੱਖੋ ਉੱਚੇ ਥਾਂ।
ਬਾਪੂ ਚੱਕ ਦਾਂਗੇ ਸ਼ਾਮ ਤਾਈਂ ਯਾਰ।
ਹੁਣੇ ਚੱਕੋ ਹੁਣੇ।
ਉਹ ਸ਼ਹਿਰੀ ਯਾਰ ਆਪਾਂ ਤਾਂ ਕਸੂਤੇ ਹੀ ਫਸ ਗਏ, ਇਹਨੇ ਤਾਂ ਸਥਨ ਤੇ ਹੀ ਆਪਾਂ ਨੂੰ ਕੰਮ ਤੇ ਹੀ ਲਾਈ ਰੱਖਣਾ, ਆਪਾਂ ਜਗਾੜ ਲਾਈਏ ਕੋਈ। ਚੱਲ ਚੱਕ ਇੱਟਾਂ, ਕੋਈ ਨੀ ਕਰਦੇ ਆ।
ਆ ਬਾਪੂ ਨੂੰ ਫੜਾਈ ਚੱਲ ਸ਼ੋਰ ਨੂੰ ਇੱਟਾਂ।
ਲਿਆ।
ਆ ਬਾਪੂ ਸੱਪ!
ਉਹ ਪੁੱਤਰੋ, ਮੈਨੂੰ ਤਾਂ ਲੈ ਜਾਓ, ਕਿੱਥੇ ਆ?
ਓਏ ਆਪੇ ਆ ਜੀ, ਆਪੇ ਆ ਜੀ।